ਹਾਂਜੀ, ਅੱਜ ਮੈਂ ਤੁਹਾਨੂੰ ਬਣਾ ਕੇ ਦਿਖਾਉਣ ਲੱਗੀ ਹਾਂ ਗਾਜਰ ਤੇ ਚੌਲ ਦੀ ਖੀਰ, ਜੋ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣਦੀ, ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਬਣਾਈ ਜਾਂਦੀ ਹੈ। ਤੇ ਤੁਹਾਨੂੰ ਮੈਂ ਬਣਾ ਕੇ ਦਿਖਾਉਣੀ ਆ, ਤੇ ਤੁਸੀਂ ਪੂਰੀ ਵੀਡੀਓ ਨੂੰ ਦੇਖਣਾ ਤੇ ਲਾਈਕ ਕਮੈਂਟਸ ਕਰਨਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਬਣਾਉਣ ਲੱਗੇ ਹਾਂ ਗਾਜਰਾਂ ਦੀ ਖੀਰ, ਜੋ ਬਹੁਤ ਵਧੀਆ ਤੇ ਬਹੁਤ ਸਵਾਦ ਬਣਦੀ। ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਗਾਜਰਾਂ ਜਿਵੇਂ ਬਹੁਤ ਵਧੀਆ ਆ ਰਹੀਆਂ ਨੇ, ਬਹੁਤ ਮਿੱਠੀਆਂ। ਤੇ ਅਸੀਂ ਚਾਰ ਗਾਜਰਾਂ ਨੂੰ ਛਿੱਲ ਕੇ, ਮਤਲਬ ਧੋ ਸਵਾਰ ਕੇ ਕੱਦੂਕਸ਼ ਕਰ ਲਿਆ। ਤੇ ਇਹ ਅਸੀਂ ਡੇਢ ਸੌ ਗ੍ਰਾਮ ਚੀਨੀ ਲਵਾਂਗੇ, ਕਿਉਂਕਿ ਗਾਜਰਾਂ ਮਿੱਠੀਆਂ ਨੇ, ਇਸ ਕਰਕੇ ਆਪਾਂ ਚੀਨੀ ਮਤਲਬ ਘੱਟ ਹੀ ਪਾਵਾਂਗੇ। ਤੇ ਇਹ ਅਸੀਂ ਡਰਾਈ ਫਰੂਟ ਲਿਆ ਹੈ, ਮਤਲਬ ਬਦਾਮ ਨੇ, ਕਾਜੂ ਨੇ ਤੇ ਪਿਸਤਾ ਹੈ। ਤੇ ਇਹ ਅਸੀਂ ਦੋ ਸੌ ਗ੍ਰਾਮ ਚੌਲ ਲਏ ਨੇ, ਮਤਲਬ ਬਾਸਮਤੀ ਟੋਟੇ ਦੇ। ਇਹਨੂੰ ਮੈਂ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖ ਲਿਆ ਸੀ ਚੌਲਾਂ ਨੂੰ, ਮਤਲਬ ਖੀਰ ਬਣਾਉਣ ਵਾਸਤੇ। ਹਾਂਜੀ, ਪਤੀਲੇ ਦੇ ਵਿੱਚ ਆਪਾਂ ਕਿਲੋ ਦੁੱਧ ਉਬਾਲ ਲਿਆ ਤੇ ਹੁਣ ਆਪਾਂ ਜਿਹੜੀਆਂ ਗਾਜਰਾਂ ਨੇ ਕੱਦੂਕਸ਼ ਕੀਤੀਆਂ ਹੋਈਆਂ, ਇਹ ਵਿੱਚ ਐਡ ਕਰਾਂਗੇ ਦੁੱਧ ਦੇ। ਚਾਰ ਗਾਜਰਾਂ ਲਈਆਂ ਸੀ ਆਪਾਂ ਤੇ ਦੁੱਧ ਦੇ ਵਿੱਚ ਇਹਨਾਂ ਨੂੰ ਪਾਵਾਂਗੇ ਤੇ ਨਾਲ ਹੀ ਆਪਾਂ ਚੌਲ ਪਾ ਦੇਣੇ ਨੇ ਗਾਜਰਾਂ ਦੇ, ਜਿਹੜੇ ਆਪਾਂ ਮਤਲਬ ਧੋ ਕੇ ਰੱਖੇ ਸੀਗੇ। ਦੋ ਸੌ ਗ੍ਰਾਮ ਚੌਲ ਲਏ ਨੇ, ਚਾਰ ਗਾਜਰਾਂ ਲਈਆਂ ਨੇ ਮੈਂ। ਤੇ ਹੁਣ ਅਸੀਂ ਇਹਨਾਂ ਨੂੰ ਹਿਲਾ ਕੇ ਮਿਕਸ ਕਰਾਂਗੇ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਇਹਨਾਂ ਨੂੰ ਹੁਣ ਪਕਾਵਾਂਗੇ, ਉਬਾਲਾਂਗੇ, ਮਤਲਬ ਘੱਟ ਤੋਂ ਘੱਟ ਅੱਧਾ ਘੰਟਾ ਲੱਗੇਗਾ ਮਤਲਬ ਖੀਰ ਬਣਾਉਣ ਤੇ। ਅੱਧੇ ਘੰਟੇ ਵਿੱਚ ਖੀਰ ਆਪਣੀ ਤਿਆਰ ਹੋਏਗੀ। ਤੇ ਦੁੱਧ ਆਪਣਾ ਗਾੜਾ ਹੈ, ਮਤਲਬ ਦੁੱਧ ਅਸੀਂ ਗਾੜਾ ਲਿਆ ਖੀਰ ਬਣਾਉਣ ਵਾਸਤੇ। ਤੇ ਹੁਣ ਇਹਨੂੰ ਆਪਾਂ ਹਾਈ ਫਲੇਮ ਤੇ ਰੱਖਿਆ ਤੇ ਜਦੋਂ ਰੇਜਾ ਪੈਣ ਲੱਗ ਗਿਆ, ਫਿਰ ਇਹਨੂੰ ਲੋ ਫਲੇਮ ਤੇ ਕਰ ਦੇਣਾ। ਫਿਰ ਲੋ ਫਲੇਮ ਤੇ ਹੀ ਰੱਖਣਾ ਮਤਲਬ ਪੰਦਰਾਂ ਵੀਹ ਮਿੰਟ। ਤੇ ਉੱਪਰੋਂ ਹੁਣ ਮਾੜਾ ਜਿਹਾ ਢੱਕ ਦੇਣਾ ਆਪਾਂ। ਹਾਂਜੀ, ਖੀਰ ਆਪਣੀ ਨੂੰ ਉਬਾਲਾ ਪੈ ਗਿਆ, ਮਤਲਬ ਉਬਲਣ ਲੱਗ ਗਈ। ਤੇ ਹੁਣ ਅਸੀਂ ਮੀਡੀਅਮ ਫਲੋ ਤੇ ਕਰ ਦਾਂਗੇ ਇਹਨੂੰ। ਤੇ ਇਹਨੂੰ ਢੱਕਣ ਜਿਹੜਾ ਦੇਣਾ ਹੈ ਆਪਾਂ, ਤੇ ਢੱਕਣ ਇਹਦੇ ਤੇ ਟੇਢਾ ਜਿਹਾ ਦੇਣਾ, ਮਤਲਬ ਪੂਰਾ ਨਹੀਂ ਇਹਨੂੰ ਢੱਕਣਾ ਹੈਗਾ। ਤੇ ਹੁਣ ਇਹਨੂੰ ਪੰਦਰਾਂ ਮਿੰਟ ਇਸ ਤਰ੍ਹਾਂ ਪਕਾਵਾਂਗੇ। ਪੰਦਰਾਂ ਮਿੰਟ ਹੋ ਗਏ ਪੱਕਦੀ ਨੂੰ, ਤੇ ਪੰਦਰਾਂ ਮਿੰਟ ਹੁਣ ਅਸੀਂ ਇਸ ਤਰ੍ਹਾਂ ਪਕਾਵਾਂਗੇ ਇਹਨੂੰ ਮੀਡੀਅਮ ਫਲੋ ਤੇ, ਮੀਡੀਅਮ ਫਲੇਮ ਤੇ। ਹਾਂਜੀ, ਹੁਣ ਆਪਾਂ ਢੱਕਣ ਚੱਕ ਕੇ ਦੇਖਦੇ ਹਾਂ। ਮਤਲਬ ਖੀਰ ਆਪਣੀ ਦੇਖੋ ਕਿੰਨੀ ਵਧੀਆ ਰਿੱਝ ਰਹੀ ਹੈ ਤੇ ਗਾਜਰਾਂ ਦਾ ਰੰਗ ਵੇਖੋ ਕਿੰਨਾ ਵਧੀਆ ਆ ਗਿਆ ਖੀਰ ਦੇ ਵਿੱਚ। ਤੇ ਚੌਲ ਵੀ ਆਪਣੇ ਸੌਫਟ ਹੋਣੇ ਸ਼ੁਰੂ ਹੋ ਗਏ ਨੇ। ਚੌਲ ਵੀ ਆਪਣੇ ਸੌਫਟ ਹੋਣੇ ਸ਼ੁਰੂ, ਹਜੇ ਆਪਾਂ ਥੋੜਾ ਜਿਹਾ ਹੋਰ ਪਕਾਵਾਂਗੇ।
ਤੇ ਇੱਕ ਵਾਰੀ ਫੇਰ ਮਤਲਬ ਢੱਕਣ ਦੇ ਕੇ ਇਹਨੂੰ ਰੱਖ ਦੇਵਾਂਗੇ, ਲੋ ਫਲੇਮ ਤੇ ਰੱਖਾਂਗੇ ਇਹਨੂੰ, ਥੋੜਾ ਜਿਹਾ ਹੋਰ ਪਕਾਵਾਂਗੇ ਹਜੇ। ਹਾਂਜੀ, ਹੁਣ ਆਪਣਾ ਖੀਰ ਆਪਣੀ ਗਾੜ੍ਹੀ ਹੋ ਗਈ ਮਤਲਬ, ਤੇ ਚੌਲ ਵੀ ਪੂਰੇ ਸੌਫਟ ਹੋ ਚੁੱਕੇ ਆ। ਤੇ ਹੁਣ ਆਪਾਂ ਇਹਦੇ ਵਿੱਚ ਚੀਨੀ ਐਡ ਕਰਾਂਗੇ। ਅਗਰ ਜੇ ਤੁਸੀਂ ਵੱਧ ਘੱਟ ਪਾਣੀ ਹੈ ਚੀਨੀ, ਤੁਹਾਨੂੰ ਮਿੱਠਾ ਜ਼ਿਆਦਾ ਪਸੰਦ ਹੈ, ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਕਿਉਂਕਿ ਸਾਡੇ ਅਕੋਰਡਿੰਗ ਤਾਂ ਮਤਲਬ ਠੀਕ ਹੈ, ਮਤਲਬ ਗਾਜਰਾਂ ਵੀ ਮਿੱਠੀਆਂ ਹੁੰਦੀਆਂ ਨੇ। ਤੇ ਨਾਲ ਹੀ ਆਪਾਂ ਡਰਾਈ ਫਰੂਟ ਪਾ ਦੇਣਾ ਜਦੋਂ ਆਪਾਂ ਚੀਨੀ ਪਾਉਣੀ ਹੈ। ਜਿਹੜਾ ਅਸੀਂ ਡਰਾਈ ਫਰੂਟ ਕੱਟਿਆ ਹੋਇਆ ਸੀ, ਨਾਲ ਹੀ ਡਰਾਈ ਫਰੂਟ ਪਾ ਦੇਣਾ। ਦੇਖੋ ਖੀਰ ਆਪਣੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ, ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਪਕਾਵਾਂਗੇ ਹਜੇ ਹੋਰ। ਹਾਂਜੀ, ਇਹ ਆਪਾਂ ਛੋਟੀਆਂ ਇਲਾਇਚੀਆਂ ਚਾਰ ਕੁੱਟੀਆਂ ਹੋਈਆਂ ਨੇ, ਕੁੱਟ ਲਿਆ ਸੀ ਇਹਨਾਂ ਨੂੰ, ਤੇ ਹੁਣ ਇਹ ਵੀ ਆਪਾਂ ਵਿੱਚ ਐਡ ਕਰ ਦਵਾਂਗੇ। ਇਲਾਇਚੀਆਂ ਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਖੀਰ ਦੇ ਵਿੱਚ, ਬਹੁਤ ਟੇਸਟੀ ਲੱਗਦੀ ਹੈ ਖੀਰ ਇਲਾਇਚੀਆਂ ਨਾਲ ਵੀ। ਤੇ ਖੀਰ ਆਪਣੀ ਬਣ ਕੇ ਬਹੁਤ ਵਧੀਆ, ਮਤਲਬ ਖੀਰ ਅਜੇ ਥੋੜੀ ਜਿਹੀ ਪਤਲੀ ਹੈ, ਮਤਲਬ ਦੋ ਕੁ ਮਿੰਟ ਅਜੇ ਹੋਰ ਪਕਾਵਾਂਗੇ ਖੀਰ ਨੂੰ। ਤੇ ਹਾਂਜੀ, ਖੀਰ ਆਪਣੀ ਪੂਰੀ ਗਾੜ੍ਹੀ ਹੋ ਚੁੱਕੀ ਹੈ, ਮਿਕਸ ਹੋ ਚੁੱਕੀ ਹੈ ਬਿਲਕੁਲ ਗਾਜਰਾਂ ਤੇ ਖੀਰ। ਤੇ ਹੁਣ ਆਪਾਂ ਜਿਹੜਾ ਮਤਲਬ ਗੈਸ ਹੈ, ਗੈਸ ਨੂੰ ਬੰਦ ਕਰ ਦੇਵਾਂਗੇ ਤੇ ਇਹਨੂੰ ਕਿਸੇ ਬੋਲ ਦੇ ਵਿੱਚ ਕੱਢ ਲਵਾਂਗੇ ਖੀਰ ਨੂੰ। ਹਾਂਜੀ, ਗਾਜਰਾਂ ਦੀ ਖੀਰ ਬਣ ਕੇ ਆਪਣੀ ਤਿਆਰ ਹੋ ਗਈ, ਬਹੁਤ ਹੀ ਟੇਸਟੀ ਤੇ ਬਹੁਤ ਹੀ ਸਵਾਦ। ਤੁਸੀਂ ਕਮੈਂਟਸ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਕਿਵੇਂ ਦੀ ਲੱਗੀ ਇਹ ਰੈਸਪੀ। ਲਾਈਕ, ਕਮੈਂਟਸ, ਸ਼ੇਅਰ ਜ਼ਰੂਰ ਕਰਨਾ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਚੈਨਲ ਨੂੰ, ਵੱਧ ਤੋਂ ਵੱਧ ਸ਼ੇਅਰ ਕਰਨਾ। ਜਿਹੜੇ ਜਿਹੜੇ ਭੈਣ ਭਰਾ ਸਾਡੀਆਂ ਵੀਡੀਓ ਵੇਖਦੇ ਨੇ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ। Thank you for watching.